ਕੋਰਟ ਆਰਡਰ ਮੇਰਾ ਖਿਆਲ ਕਿ 10 ਬੰਦਿਆਂ ਦੇ ਹੋ ਗਏ।
ਸਰ, ਸਾਡੇ ਕੋਲ ਦੇਖੋ ਦਾ ਨਾਮ ਹੈ ਲਾਸਟ ਵੀ ਸਾਨੂੰ ਰੂਲਸ ਦੇ ਅਕੋਰਡਿੰਗ ਸਰ ਫੈਮਿਲੀ ਤੇ ਐਡਵੋਕੇਟਸ, ਕੋਰਟ ਆਰਡਰ ਅਸੀਂ ਸਰ ਫੋਲੋ ਕਰ ਰਹੇ ਹਾਂ ਜੀ। ਅਸੀਂ ਐਡਵੋਕੇਟਸ
ਇੱਕ ਮਿੰਟ, ਕੀ ਕਰੀਏ ਵੈਸੇ ਸਿੱਖਾਂ ਦਾ ਨਹੀਂ ਦਿਖਾ ਦਿਓ।
ਸਰ, ਬਸ ਹੈ ਜੀ। ਨਹੀਂ
ਮੈਂ ਇੱਕ ਉੱਥੇ ਜੋਧਪੁਰ ਜੇਲ੍ਹ 'ਚ ਬੰਦ ਸੀਗਾ, ਪਰਮਿਸ਼ਨ ਲੈ ਕੇ ਜਾਣਾ ਪੈਂਦਾ ਸੀ ਸੈਂਟਰ ਸਰਕਾਰ ਤੋਂ।
ਹਾਂਜੀ।
ਮਦਰ ਮੇਰੀ ਸੀ ਪੰਜਾਬ, ਨਾਲ ਬ੍ਰਦਰ ਸੀ, ਉਹ ਕਹਿੰਦੇ ਮੁੰਦਰਾ ਸਿੰਘ।
ਹੈਲੋ। ਹਾਂ ਹਾਂ,
ਹਾਂਜੀ, ਤੇ ਫਿਰ ਉਹ ਨਾ
ਰੂਲ
ਗੋਲਾ ਕੰਮ।
ਜੋਧਪੁਰ ਜੇਲ੍ਹ ਜਿਹੜੀ ਸੀਗੀ, ਉਹਦੇ ਸੀਖਾਂ ਲੱਗੀਆਂ ਸੀ ਬਾਹਰਲੇ ਮੁਲਕ। ਉਹਦੇ ਤੁਹਾਡੇ ਬ੍ਰਦਰ ਨੂੰ ਐਂ ਕਰਕੇ ਕਰ ਦਿੰਦੇ, ਉੱਥੋਂ ਲੈ ਜਾਂਦੇ।
ਨਹੀਂ ਸਰ, ਉੱਥੇ ਮੈਂ ਸਰ ਬੇਨਤੀ ਇੰਨੀ ਹੈ ਵੀ ਸਾਨੂੰ ਪਤਾ ਹੈ ਨਹੀਂ ਵੀ ਇਹ ਕਿਵੇਂ ਕਰਾਇਆ, ਸਾਡੇ ਕੋਲ ਰੂਲ ਅਲਾਉ ਕਰਦੇ ਨੇ।
ਇਸ ਤਰ੍ਹਾਂ ਹੀ ਦਿਖਾ ਦਿਓ। ਹਾਂ ਯਾਰ, ਮੈਂ ਸਾਰੇ ਰੂਲ ਜਾਣਦਾ। ਮੇਰਾ 10 ਸਾਲ ਦਾ ਤੁਹਾਡੇ ਤੋਂ ਵੱਧ ਤਜਰਬਾ ਮੇਰਾ ਹੈ ਜੇਲ੍ਹਾਂ ਦਾ।
ਬਿਲਕੁਲ, ਹਾਂਜੀ,
ਹਾਂਜੀ, ਮੈਂ ਤਿਹਾੜ ਤਿਹਾੜ ਤੋਂ ਕੋਈ ਨਹੀਂ। ਹਾਂਜੀ, ਸਾਰੇ ਜਾਣਦੇ ਆ ਲੋਕੀ। ਅਸਲ 'ਚ ਅਥਾਰਟੀ ਜਿਹੜੀ ਹੈ ਨਾ ਜੀ, ਉਹ ਜੇਲ੍ਹ ਅਥਾਰਟੀ ਕੋਲ ਹੈ। ਕਿਹਨੂੰ ਮਿਲਾਉਣਾ ਕਿ ਨਹੀਂ, ਕਿਹਨੂੰ ਮਿਲਾਉਣਾ।
ਬਿਲਕੁਲ ਸਰ। ਨਹੀਂ ਪਰ ਸਰ, ਅਸੀਂ ਬੇਸਿਕ ਰੂਲ ਤਾਂ ਫੋਲੋ ਕਰਨੇ ਪੈਂਦੇ ਨੇ ਜੀ। ਅਸੀਂ ਕੋਰਟ 'ਚ ਵੀ ਸਰ।
ਨਹੀਂ, ਬੇਸਿਕ ਰੂਲ ਦੀ ਗੱਲ ਕਰਦਾ ਮੈਂ।
ਹਾਂਜੀ,
ਜਿਹੜੀ ਪਰਮਿਸ਼ਨ ਹੈ ਨਾ, ਉਹ ਕਿਹਨੂੰ ਪਰਮਿਟ ਕਰਨਾ, ਉਹ ਜੇਲ੍ਹ ਅਥਾਰਟੀ ਕੋਲ ਹੈ, ਨਾ ਕਿ ਕਿਸੇ ਹਾਇਰ ਅਥਾਰਟੀ ਕੋਲ।
ਨਹੀਂ ਸਰ, ਉਹਦੇ ਵਿੱਚ ਵੀ ਨਾ ਜੀ ਫੈਮਿਲੀ ਤੇ ਐਡਵੋਕੇਟ ਹੀ ਮਿਲਾਉਂਦੇ ਜੀ ਅਸੀਂ। ਫੈਮਿਲੀ ਦੇ ਵਿੱਚ ਜਿਹੜੇ ਉਹ ਸਾਨੂੰ ਨਾਮ, ਸਾਡੇ ਕੋਲ ਨਾਮ ਵੀ ਹੈ, ਨਾਮ ਹੈ ਨਹੀਂ ਸਰ ਸਾਡੇ ਕੋਲ ਜਿਹੜੇ ਰਿਕੁਐਸਟ ਵੀ ਫੈਮਿਲੀ ਹੁੰਦੀ ਹੈ।
ਤੇ ਮੈਂ ਵੀ ਫੈਮਿਲੀ ਜੀ ਹਾਂ। ਪਾਰਟੀ ਵੀ ਹਾਂ, ਚਲੋ।
ਨਹੀਂ ਜੀ, ਐ ਨਾ ਜੀ, ਰੂਲ ਦੇ ਅਕੋਰਡਿੰਗ ਫੈਮਿਲੀ ਤੇ ਜਸਟ ਅਸੀਂ ਐਡਵੋਕੇਟਸ ਮਿਲਾ ਰਹੇ ਹਾਂ ਜੀ। ਆਪਣਾ ਜਿਹੜਾ ਵੀ ਆਉਂਦਾ ਰੂਲ ਦੇ ਅਕੋਰਡਿੰਗ ਸਭ ਨੂੰ ਮਿਲਾਉਂਦੇ ਆ। ਸਾਡੇ ਕੋਲ ਕਿਸੇ ਪਾਸੋਂ ਫੋਲੋ ਕਰਦੇ ਸਕਦੇ।
ਅੱਛਾ, ਟੋਟਲ ਤੇ ਹੀ ਹੈ, ਆਮ ਅੰਡਰ ਟ੍ਰਾਇਲ ਕਿਸੇ ਹੈ
ਹਾਂਜੀ, ਟੋਟਲ ਜੀ। ਹਾਂਜੀ, ਨਹੀਂ ਸਰ, ਨਹੀਂ ਜਮਾ ਸਰ, ਨਹੀਂ ਸਿਰਫ ਐਡਵੋਕੇਟਸ ਨੂੰ ਮਿਲਾਉਂਦੇ ਜੀ, ਐਡਵੋਕੇਟਸ ਤੋਂ ਬਿਨਾਂ ਫਿਰ ਅਸੀਂ ਸਿਰਫ ਨਹੀਂ, ਨਾਮ ਜੀ ਫੈਮਿਲੀ ਅਲਾਉਡ ਨਹੀਂ ਹੈ।
ਕਿਸੇ ਦੇ ਨਹੀਂ, ਹਾਂ, ਜਾਂ ਜਿਹੜੇ ਨਾਂ ਦਿੱਤੇ ਹੋਏ ਫੈਮਿਲੀ ਦਾ
ਸਿਰਫ ਫੈਮਿਲੀ ਜਿਹੜੀ ਕਲੋਜ਼ ਬਲੱਡ ਰਿਲੇਸ਼ਨ ਸੀ, ਫੈਮਿਲੀ 'ਚ ਵੀ ਬਲੱਡ ਰਿਲੇਸ਼ਨ।
ਬਲੱਡ, ਉਹੀ ਬਲੱਡ ਰਿਲੇਸ਼ਨ ਖਾਲੀਆਂ ਤੂੰ
ਨਹੀਂ ਜੀ, ਹੁਣ ਸਾਡੇ ਹੈ ਨਹੀਂ ਜੀ ਬੰਦਾ ਜੀ ਜ਼ਰੂਰ।
ਉਹ ਚੰਗੇ ਨਹੀਂ ਲੱਗਦੇ ਵੈਸੇ, ਆਪਾਂ ਅੰਦਰ ਖਾਤੇ ਕਰੀਏ।
ਕੱਲਿਆਂ ਕੱਲਿਆਂ ਨੂੰ ਮਿਲਾਉਣਾ। ਨਹੀਂ, ਜਿਵੇਂ ਹੁੰਦਾ ਸਭ ਜਿਵੇਂ ਹੁੰਦਾ ਸੀ ਮਿਲਾਉਣਾ, ਸਾਨੂੰ ਕੋਈ ਰੌਲਾ
ਹਾਂ, ਮੈਂ ਕੋਈ ਨਾ ਕੋਈ ਦਾ ਕਾ ਜਾ ਖੇਡ ਲਈਏ,
ਹੈ ਨਹੀਂ ਸਰ।
ਰਲ ਮਿਲ ਕੇ ਜੇ
ਜਿਹੜੇ ਨਾਲ ਇਹਨਾਂ ਦੇ ਲਾਉਣ ਪਏ ਨੇ
ਜੀ ਬੜਾ ਕਰਦਾ ਮਿਲਣ ਨੂੰ ਸਰਦਾਰ ਨੂੰ। ਹੈ ਤਾਂ ਸਾਡਾ ਛੋਟਾ ਵੀਰ ਹੈ, ਹਾਂਜੀ, ਪਰ ਇਹੋ ਜਿਹੇ ਬੰਦਿਆਂ ਦੀ ਮੈਂ ਕਦਰ ਕਰਦਾ, ਠੀਕ ਹੈ। ਤੇ ਇਸ ਕਰਕੇ ਮੈਂ ਨਹੀਂ ਤਾਂ ਮੈਨੂੰ ਪਤਾ ਵੀ ਤੁਸੀਂ ਜਿਹੜੀ ਮੇਰੇ ਨਾਲ ਕਰਨੀ ਹੈ, ਹਾਂਜੀ, ਉਹ ਮੈਨੂੰ ਪਹਿਲੋਂ ਪਤਾ ਸੀ, ਪਰ ਮੈਂ ਸਿਰਫ ਹਾਂਜੀ
ਨਹੀਂ ਸਰ, ਨਹੀਂ, ਮੈਂ ਸਪੈਸ਼ਲੀ ਤਾਂ ਹੀ ਆਇਆ ਸਰ। ਹੁਣ ਕੋਰਟ ਦੇ ਵਿੱਚ ਹੀਅਰਿੰਗ ਚੱਲ ਰਹੀ ਸੀ ਵਿੱਚ, ਮੈਂ ਉਹ ਫਿਨਿਸ਼ ਕਰਕੇ ਨਾਲ ਦੀ ਨਾਲ ਹੀ ਆ ਗਿਆ।
ਓਕੇ। ਤੇ
ਬਹੁਤ ਸਰ।
ਓਕੇ ਜੀ।
ਸ਼੍ਰੋਮਣੀ ਅਕਾਲੀ ਦਲ
ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਜਿੰਦਾਬਾਦ! ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਜਿੰਦਾਬਾਦ! ਸਰਦਾਰ virsa singh valtoha ਜਿੰਦਾਬਾਦ! ਸਰਦਾਰ virsa singh valtoha ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਜਿੰਦਾਬਾਦ! ਸੁਖਬੀਰ ਸਿੰਘ ਬਾਦਲ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਪਰਲੇ ਪਾਸੇ ਨੂੰ ਹੋ ਜਾਓ ਜੀ।
ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਜਿੰਦਾਬਾਦ! bikram singh majithia ਜਿੰਦਾਬਾਦ!
ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ! ਸਰਦਾਰ virsa singh valtoha ਜਿੰਦਾਬਾਦ! ਸਰਦਾਰ ਸੁਖਬੀਰ ਸਿੰਘ ਬਾਦਲ ਪੰਜਾਬ।
ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸਰਦਾਰ virsa singh valtoha ਜਿੰਦਾਬਾਦ!